ਸਾਣੀ ਸਾਹਿਬ ਮੇਰੇ ਵੀਰ ਰਮਲੀਲ ਬਿੱਟੂ ਜੀ ਸਰਾਂ ਸਾਹਿਬ ਗਿਲਕੋ ਤੋਂ ਸਾਰਨਜੀਤ ਸਿੰਘ ਜੀ ਗੈਲ ਮੇਰੇ ਵੀਰ ਸਾਹਿਬ ਵਿਕਰਮ ਸਿੰਘ ਚੀਮਾ ਜੀ ਸ਼ਬਾਸ਼ ਸ਼ਰਮਾ ਜੀ ਸਮੁੱਚੀ ਟੀਮ ਨੂੰ ਮੈਂ ਧੰਨਵਾਦ ਕਰਦਾ ਇਹਨਾਂ ਦਾ ਬੜਾ ਵਧੀਆ ਲੱਗਿਆ ਸਿਸਟਮ ਹੈ ਜਿਹੜਾ ਇੱਕਦਮ ਐਲ ਡੀ ਵੀ ਕੋਈ ਆ ਗਿਆ ਸਰੂਪਾ ਲੈ ਕੇ ਘਰ ਚਲੇ ਗਿਆ ਪੂਰੀ ਇਨਕੁਆਇਰੀ ਪੂਰੀ ਪ੍ਰਤਾਪ ਬੈਕਗਰਾਉਂਡ ਦੇਖ ਕੇ ਇਹਨਾਂ ਨੇ ਸਾਰੇ ਸਮਾਗਮ ਜਿਹੜੇ ਕੀਤੇ ਆ ਸੀਐਮ ਸਾਹਿਬ ਕੋ ਟਾਈਮ ਘਾਟਾ ਫੇਰ ਕਿਧਰੇ ਵਿਚਾਰ ਬਦਲਾਵ ਕਰਾਂਗੇ ਮੈਂ ਆਪਣੇ ਵੱਲੋਂ ਸਾਰੀ ਸੁਪੁੱਚੀ ਟੀਮ ਦਾ ਧੰਨਵਾਦ ਕਰਦਾ ਪਰਚੇਤਰ ਤੌਰ ਤੇ ਸਾਰ ਰਣਜੀਤ ਸਿੰਘ ਗਿੱਲ ਦਾ ਸਰਾਜ ਸਾਹਿਬ ਦਾ ਜਿਨ੍ਹਾਂ ਨੇ ਇਨਾਂ ਦੇ ਸਦਕਾ ਸਾਰੀ ਪ੍ਰੇਰਣਾ ਦਿੱਤੀ ਗਈ। ਔਰ ਮੈਂ ਵਾਅਦਾ ਵੀ ਕਰਦਾ ਜੋ ਪਾਰਟੀ ਦੀਆਂ ਪ੍ਰੋਗਰਾਮ ਪਾਰਟੀ ਦੀਆਂ ਨੀਤੀਆਂ ਉਹਦੇ ਵਿੱਚ ਰਹਿੰਦੇ ਹੋਏ ਪ੍ਰੋਟੋਕੋਲ ਨੂੰ ਮਨਟੇਨ ਕਰਦੇ ਹੋਏ ਇਹ ਸਭੁੱੱਚਾ ਜਿਹੜਾ ਕੰਮ ਆ ਆਪਣਾ ਕਾਰਜ ਹੈ ਕੋਈ ਇੱਕ ਨਵਾਂ ਤੇ ਆਇਆ ਉਹ ਸ਼ੁਰੂ ਹੋਣਾ 100 ਸਾਲ ਦਾ ਪਾਕ ਪਾਕਿਸ਼ੋਨੀ ਕਾਲੀਦਲ ਵਿੱਚ ਪਾਕ ਪਰਿਵਾਰ ਦਾ ਪਿਛੋਕੜ ਹੈ ਬੜਾ ਔਖਾ ਟਾਈਮ ਸੀ ਪਰ ਸ਼ੋਭਣੀ ਅਕਾਲੀ ਦਲ ਦੀ ਮੌਜੂਦਾ ਲੀਡਰਸ਼ਿਪ ਜੋ ਬਸ ਸਭਿਧਾਨ ਤੇ ਨਾ ਪੰਥਕ ਨਾ ਅਕਾਲੀਪੁਰਾਉਣਾ ਵਿੱਚ ਔਰ ਸ਼ੋਭਣੀ ਅਕਾਲੀ ਦਲ ਦੀ ਅੱਜ ਜਿਹੜੀ ਇਹ ਦਿਸ਼ਾ ਬਣੀ ਹੋਈ ਹੈ ਉਸੇ ਚੀਜ਼ ਦਾ ਬਰਗਾੜੀ ਤੋਂ ਮਹਿਲ ਕਲਾ ਤੋਂ ਕੰਮ ਸ਼ੁਰੂ ਹੋਇਆ ਅੱਜ ਤੱਕ ਸ਼੍ਰੀ ਅਕਾਲ ਤਖਤ ਸਾਹਿਬ ਦਾ ਕੰਮ ਸ਼ੁਰੂ ਹੋਇਆ ਆਫੀ ਜੀ ਸਾਰਾ ਕੁਝ ਤੁਹਾਡੇ ਸਾਹਮਣੇ ਆ ਜੇ ਆਪਾਂ ਭਾਰਤੀ ਜਨਤਾ ਪਾਰਟੀ ਦਾ ਗੱਲ ਕਰੀਏ ਜਿਸ ਦੀ ਪ੍ਰਧਾਨਗੀ ਲੀਡਰਸ਼ਿਪ ਪ੍ਰਾਈਮ ਮਿੰਟਰ ਮੋਦੀ ਜੀ ਦੀ ਹੋਮ ਮਿੰਟਰ ਅਮਿਤ ਸ਼ਾਹ ਜੀ ਦੀ ਸਿੱਖਾਂ ਵਾਸਤੇ ਪੰਜਾਬ ਵਾਸਤੇ ਅਨੇਕਾਂ ਹੀ ਕੰਮ ਨੇ ਜਿਹੜੇ ਉਹਨਾਂ ਨੇ ਕੀਤੇ ਆ ਅੱਜ ਮੈਂ ਸਵੇਰੇ ਸਟੱਡੀ ਕਰ ਰਿਆ ਸੀ 15 16 ਚੀਜ਼ਾਂ ਜਿਹੜੀਆਂ ਪੰਜਾਬ ਦੇ ਵਿੱਚ ਜਾਂ ਸਿੱਖਾਂ ਦੇ ਵਿੱਚ ਜੋ ਕਾਂਗਰਸ ਨੇ ਗਲਤੀਆਂ ਕੀਤੀਆਂ ਸੀ ਚਾਹੇ ਉਹ ਦਿੱਲੀ ਦੇ ਦੰਗੇ ਸੀ ਸਿੱਟ ਬਣਾ ਕੇ ਉਹਨਾਂ ਨੂੰ ਦੁਹਰਾ ਕਟਾਰੇ ਵਿੱਚ ਖੜਾ ਕੀਤਾ ਗੁਰੂ ਗ੍ਰੰਥ ਸਾਹਿਬ ਦੀ ਬੇਦਵੀ ਚਾਹੇ ਉਹ ਹਫਗानिस्तान ਤੋਂ ਪੀੜਾ ਦੇ ਹੰਦਿਆਂ 318 ਦੇ ਕਰੀਬ ਸਿੱਖ ਜਿਹੜੇ ਬਲੈਕਲਿਸਟ ਕੀਤੇ ਹੋਏ ਸੀ ਦੁਨੀਆਂ ਦੇ ਵਿੱਚ ਉਹਨਾਂ ਨੂੰ ਬਲੈਕਲਿਸਟ ਤੋਂ ਬਾਹਰ ਕੱਢਿਆ ਇਦਾਂ ਦੇ ਕੰਮ ਨੇ ਗੁਰੂ ਤੇਗ ਬਹਾਦਰ ਸਾਹਿਬ ਦੇ ਜਿਸ ਧਰਤੀ ਤੋਂ ਫਰਮਾਨ ਹੋਇਆ ਨਾ ਕਿਰੇ ਤੋਂ ਉੱਥੇ ਹੀ ਸਮਾਗਮ ਰੱਖ ਕੇ ਸਤ ਸਮਾਜ ਨੂੰ ਦਿੱਲੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦੁਆਰਾ ਉਸੇ ਸਥਾਨ ਤੇ ਜਿਹੜਾ ਧਾਰਮਿਕ ਵਿਵਾਨ ਦੇ ਉਹ ਲਾਏ ਗਏ ਇਸ ਦਾ ਦੀਆਂ ਨੇਕਾਂ ਚੀਜ਼ਾਂ ਨੇ ਜੋ ਭਾਰਤੀ ਜਨਤਾ ਪਾਰਟੀ ਨੇ ਕੀਤੀਆਂ ਨੇ ਮੈਨੂੰ ਖੁਸ਼ੀ ਹੁੰਦੀ ਹੈ ਅੱਜ ਇਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਸਬੂਤੀ ਲੀਡਰਸ਼ਿਪ ਹੈ ਭਾਰਤੀ ਜਨਤਾ ਪਾਰਟੀ ਦੀ ਮੈਂ ਇਹ ਨਾ ਕਰਵਾਤ ਕਰਦਾ ਔਰ ਵਿਸ਼ਵਾਸ ਰੋਣਾ ਇੱਕ ਡਿਸਪਲਨ ਸਿਪਾਈ ਦੀ ਤਰ੍ਹਾਂ ਬਾਟੇ ਵਿੱਚ ਮਿੱਤਰਾਂਗੇ ਤੋਂ ਹੁਕਮ ਹੋਇਆ ਉਹਦੀ ਪਾਲਣਾ ਕਰਾਂਗੇ ਆ ਤੁਹਾਨੂੰ ਵੀ ਬੇਨਤੀ ਹੈ ਨਵੇਂ-ਨਵੇਂ ਆਏ ਆ ਕੋਈ ਗਲਤੀ ਹੋ ਗਈ ਉਹਦੀ ਮਾਫੀ ਦਿਓ ਔਰ ਅੱਗੇ ਤੋਂ ਉਹ ਗਲਤੀ ਸਜ਼ਾ ਰਦੀ ਜਿਹੜਾ ਕੋਈ ਲੈਸਨ ਹੈ ਉਹ ਵੀ ਡੋਕੂਮੈਂਟ ਕਰਿਓ ਉਹਦੇ ਵਿੱਚ ਵੀ ਪਾਬੰਦ ਰਵਾਂਗੇ ਸੋ ਮੈਂ ਜਿੱਥੇ ਸਮੂਚੀ ਲੀਡਰਸ਼ਿਪ ਦਾ ਤਰਵਾਦ ਕਰਦਾ ਉਥੇ ਸਮੂਚੇ ਵਰਕਰ ਸਾਹਿਬਾਨ ਦਾ ਜਿਹੜੇ ਅੱਜ ਮੇਰੇ ਨਾਲ ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਲ ਹੋਏ ਨੇ ਸੂਚੀ ਟੀਮ ਦਾ ਇਸੋ ਵਾਅਦਾ ਦੇ ਜਿਹੜੇ ਚੀਜ਼ਾਂ ਨੇ ਸਮਾਗਮ ਨੇ ਉਹ ਚਲਦੇ ਜਾਣੇ ਆ ਪਿੰਡਾਂ ਦੇ ਵਿੱਚ ਜਾ ਕੇ ਆਪਾਂ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਪ੍ਰੋਗਰਾਮ ਹੈ ਨੀਤੀਆਂ ਨੇ ਉਹਨਾਂ ਦੀ ਪਿੰਡਾਂ ਵਿੱਚ ਜਾ ਕੇ ਸੱਤਾ 'ਚ ਬਹਿ ਕੇ ਇਹ ਚੀਜ਼ ਨੂੰ ਲਾਗੂ ਕਰਾਂਗੇ ਮੈਨੂੰ ਵਧੀਆ ਲੱਗਿਆ ਕਿਉਂਕਿ ਸਜਾਦ ਤਦਾਰ ਸਿੰਘ ਪੱਟੀ ਦਾ ਪਿਛਲੀ ਚੋਣ ਮੈਂ ਲੜੀ ਸੀ ਮੈਂ ਜਿੱਦਣ ਸੁਪਰੇ ਦੇ ਪ੍ਰਧਾਨ ਅਸ਼ੋਰੀ ਜੀ ਨੂੰ ਮਿਲਿਆ ਸਰਾਬ ਸਾਹਿਬ ਦਾ ਰਜੀਤ ਸਿੰਘ ਹੋਣੀ ਨਾਦ ਸੀ ਸਭ ਤੋਂ ਪਹਿਲਾਂ ਭੱਟੀ ਸਾਹਿਬ ਦਾ ਜ਼ਿਕਰ ਹੋਇਆ ਮੈਂ ਪਬਲਿਕਲੀ ਅੱਜ ਤੋਂ ਦੱਸ ਦੇਣਾ ਮੈਂ ਇਮੀਡੀਏਟਲੀ ਭੱਟੀ ਸਾਹਿਬ ਦੇ ਘਰ ਗਿਆ ਬੈਠ ਕੇ ਸੁਲਾ ਸਫਾਈ ਉਹ ਕਿ ਜਿਸ ਤਰ੍ਹਾਂ ਹੀ ਹੈ ਜਿਸ ਤਰ੍ਹਾਂ ਹੀ ਵੀ ਦਿੱਕੀ ਹੈ ਕੁਝ ਕਾਰਨਾ ਕਰਕੇ ਪਾਰਟੀ ਦੇ ਵਿੱਚ ਬਖਰਾਵਟ ਆਈ ਉਸ ਚੀਜ਼ ਨੂੰ ਪਾਰਟੀਸ਼ਪ ਪਾਰਟੀ ਦੀ ਲੀਡਰਸ਼ਿਪ ਦੀ ਘਾਟ ਕਰਨ ਉਹਨਾਂ ਚੀਜ਼ਾਂ ਦਾ ਸਾਹਮਣਾ ਕਰਨਾ ਪਿਆ ਸਾਡੂ ਦੋਵਾਂ ਪਰਿਵਾਰਾਂ ਨੂੰ ਸੋ ਅਸੀਂ ਮੈਂ ਬੇਇਜ਼ਤੀ ਕਰਦਾ ਵੀ ਸਭੁੱੱਚੇ ਸਾਡੇ ਵਰਕਰ ਸਾਹਿਬਾਨ ਜੋ ਜਲੇ ਦੀ ਜਥੇਬੰਦੀ ਵੱਲੋਂ ਹੁਕਮ ਹੋਇਆ ਉਹਦੀ ਵੀ ਅਸੀਂ ਪਾਲਣਾ ਕਰਾਂਗੇ ਅੰਤ ਵਿੱਚ ਫਤਿਹ ਬਲਾਗਾ ਔਰ ਇੱਕ ਨਾਰਾ ਲਾਵਾਂਗੇ ਸਾਰਿਆਂ ਨੇ ਹੱਥ ਖੜੇ ਕਰਕੇ ਜਿਵੇਂ ਚਿਮਾ ਸਾਹਿਬ ਪਹਿਲਾਂ ਦੱਸ ਰਹੇ ਸੀ ਜਕਾਰੇ ਦਾ ਵਧੀਆ ਤਰੀਕੇ ਨਾਲ ਜਵਾਬ ਦੇਣਾ ਹੈ ਔਰ ਭਾਜਪੀ ਨੇ ਹਕਮ ਵਿੱਚ ਆਪਾਂ ਇੱਕ ਧਾਰਾ ਲਾਵਾਂਗੇ ਉਹਦਾ ਵੀ ਸਾਰਿਆਂ ਨੇ ਬੜੇ ਵਧੀਆ ਤਰੀਕੇ ਨਾਲ ਸਵਾਗਤ ਕਰਨਾ ਹੈ ਬੋਲਣੇ ਸੋ ਨਿਹਾਲ ਜੈ ਜੀ ਸਵਾਦ ਵੀ ਆਇਆ ਹੱਥ ਖੜੇ ਕਰਨੇ ਕਿਰਪਾ ਕਰਕੇ